ਫੁਹਾਰਾ ਚੌਂਕ ਤੇ ਖੜੇ ਹੋ, ਕਿਸ ਵਾਸਤੇ ਖੜੇ ਹੋ?
ਅੱਜ ਆਲ ਇੰਡੀਆ ਮਹਿਲਾ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ ਤੇ ਪੂਰੇ ਹਿੰਦੁਸਤਾਨ ਦੇ ਵਿੱਚ, ਹਰ ਸੂਬੇ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਮਹਿਲਾ ਕਾਂਗਰਸ ਇੱਕ ਰੋਸ ਪ੍ਰਦਰਸ਼ਨ ਕਰ ਰਹੀ ਹੈ ਇਸ ਮਹਿੰਗਾਈ ਦੇ ਖਿਲਾਫ, ਜੋ ਕਿ ਸੈਂਟਰ ਦੀ ਸਰਕਾਰ ਨੇ ਸਿਲੰਡਰ ਦੇ ਵਿੱਚ 50 ਰੁਪਏ ਦਾ ਵਾਧਾ ਕੀਤਾ ਹੈ ਤੇ ਡੀਜ਼ਲ ਦੇ ਰੇਟ ਜਿਹੜੇ ਨੇ ਪ੍ਰਤੀ ਲੀਟਰ 2 ਰੁਪਏ ਵਧਾਏ ਨੇ। ਉਸ ਕਰਕੇ ਸਾਰੀਆਂ ਭੈਣਾਂ ਅੱਜ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋ ਕੇ ਇਸ ਬੀਜੇਪੀ ਸਰਕਾਰ ਦਾ ਪਿੱਟ ਸਿਆਪਾ ਕਰ ਰਹੀਆਂ।
ਮੈਮ, ਕੁਝ ਦਿਨ ਪਹਿਲੇ 33% ਨੂੰ ਲੈ ਕੇ ਸਿਆਪਾ ਕੀਤਾ ਗਿਆ ਸੀ, ਅੱਜ ਫੇਰ ਇੱਕ ਵਾਰ ਦੁਬਾਰਾ ਕਰ ਰਹੇ ਹੋ।
ਤੁਸੀਂ ਦੇਖੋ ਜੀ, 24 ਦੀ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਇੱਕ ਬੀਜੇਪੀ ਸਰਕਾਰ ਨੇ ਸਾਡੀਆਂ ਭੈਣਾਂ ਨਾਲ ਝੂਠਾ ਇੱਕ ਵਾਅਦਾ ਕੀਤਾ ਸੀ ਕਿ ਜੀ ਅਸੀਂ ਔਰਤਾਂ ਦੇ ਲਈ 33% ਰਾਖਵਾਂਕਰਨ ਕਰਾਂਗੇ। ਉਹ ਬਿੱਲ ਤਾਂ ਪਾਸ ਕਰਤਾ, ਇੱਕ ਜੁਮਲੇਬਾਜ਼ੀ ਛੱਡ ਦਿੱਤੀ, ਪਰ ਬਿੱਲ ਲਾਗੂ ਕਿਉਂ ਨਹੀਂ ਕੀਤਾ? ਉਹ ਅਜੇ ਤੱਕ ਵੀ ਇਸ ਸਰਕਾਰ ਤੇ ਕੋਈ ਜੂੰ ਨਹੀਂ ਸਰਕੀ। ਉਦੋਂ ਵੀ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਮਹਿਲਾ ਕਾਂਗਰਸ ਨੇ ਪ੍ਰਦਰਸ਼ਨ ਕੀਤੇ ਸੀ।
ਮੈਮ, ਕਿੰਨੀ ਦੇਰ ਤੱਕ ਪ੍ਰਦਰਸ਼ਨ ਜਾਰੀ ਰਹੇਗਾ ਤੁਹਾਡਾ?
ਬਿਲਕੁਲ ਜਾਰੀ ਰਹੂਗਾ ਜੀ, ਜਦ ਤੱਕ ਸਾਨੂੰ ਇਹ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਨਹੀਂ ਕਰਦੇ, ਇਹ ਸਾਡਾ ਸੰਘਰਸ਼ ਐਵੇਂ ਚੱਲਦਾ ਰਹੂਗਾ।
ਸੋ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਦੇ ਵਿੱਚ ਵੀ ਇੱਕ ਸਿਆਸਤ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਮਾਮਲੇ ਤੇ?
ਬਿਲਕੁਲ ਸਿਆਸਤ ਚੱਲ ਰਹੀ ਹੈ ਜੀ। ਤੁਸੀਂ ਦੇਖ ਹੀ ਰਹੇ ਹੋ ਕਿ ਜਦੋਂ ਇਸ ਆਮ ਆਦਮੀ ਪਾਰਟੀ ਸਰਕਾਰ ਦੇ ਫੇਲਿਅਰ ਤੇ, ਫੇਲਿਅਰ ਹੈ ਕਿਉਂਕਿ ਇਹ ਸਰਕਾਰ ਜਿਹੜੀ ਹੈ ਹਰ ਫਰੰਟ ਤੇ ਫੇਲ ਆ, ਕੋਈ ਲਾਅ ਐਂਡ ਆਰਡਰ ਨਾਮ ਦੀ ਉਰੇ ਚੀਜ਼ ਨਹੀਂ ਹੈਗੀ। ਜਦੋਂ ਕੋਈ ਸੱਚ ਦੱਸਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਮੰਨਦੇ ਹੋ ਕਿ ਗ੍ਰਨੇਡ ਹਮਲੇ ਹੋਏ ਨੇ ਪੰਜਾਬ ਵਿੱਚ?
ਬਿਲਕੁਲ ਹੋਏ ਨੇ ਜੀ। ਤੁਸੀਂ ਦੇਖਿਆ ਕਿ ਬੀਜੇਪੀ ਦੇ ਐਕਸ ਮਿਨਿਸਟਰ ਸਾਹਿਬ ਦੇ ਘਰੇ ਉੱਥੇ ਵੀ ਤਾਂ ਇੱਕ ਗ੍ਰੇਨੇਡ ਹਮਲਾ ਹੋਇਆ। ਸ਼ੁਕਰ ਹੈ ਵਾਹਿਗੁਰੂ।